ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕਿੱਦਾਂ? ਵਧੀਆ ਸਾਰੇ ਠੀਕ ਠਾਕ? ਤੇ ਬਾਈ ਅੱਜ ਆਪਾਂ ਸੀਗੇ ਇੱਥੇ German 'ਚ ਤੇ ਆਏ ਸੀਗੇ ਗੱਡੀ ਖਾਲੀ ਕਰਾਉਣ ਇੱਥੇ, ਤੇ ਸ਼ਿਪ ਸੀਗਾ ਲੱਗਣਾ ਇੱਥੇ ਹਜੇ, ਠੀਕ ਆ। ਤੇ ਮੈਂ ਤੁਹਾਨੂੰ ਇੱਕ ਕਹਿ ਲਓ ਕਿ ਵੱਖਰੀ ਮੈਨੂੰ ਥੋੜ੍ਹਾ ਜਿਹਾ ਲੱਗਿਆ, ਪਹਿਲਾਂ ਮੈਂ ਜਦੋਂ ਆਇਆ ਤਾਂ ਮੈਂ ਕਿਹਾ ਪਤਾ ਨਹੀਂ ਕੀ ਪ੍ਰੋ- ਗੱਲ ਕੀ ਆ ਵੀ ਜਿਹੜਾ ਸਮੁੰਦਰ ਦੇ ਵਿੱਚ ਇੱਥੇ ਪਾਣੀ ਬਹੁਤ ਲੈਵਲ ਡਾਊਨ ਹੋਇਆ ਪਿਆ। ਤੇ ਮੈਂ ਕਹਿ ਲਓ ਕਿ ਵੀ ਆਪਣੀ ਤਸੱਲੀ ਨੂੰ ਮੈਂ ਬੰਦੇ ਨੂੰ, ਸਿਕਿਉਰਿਟੀ ਵਾਲੇ ਨੂੰ ਪੁੱਛਿਆ ਇੱਥੋਂ, ਉਹਨੇ ਚਲੋ ਇੰਗਲਿਸ਼ ਤੇ ਨਹੀਂ ਵਿਚਾਰੇ ਨੂੰ ਬਾਹਲੀ ਆਉਂਦੀ, ਪਰ ਉਹਨੇ ਮੈਨੂੰ ਚਲੋ ਫੋਨ ਤੇ ਬਾਅਦ ਚ ਸਮਝਾਇਆ। ਤੇ ਉਹਨੇ ਮੈਨੂੰ ਫਿਰ ਦੱਸਿਆ ਵੀ ਪਹਿਲਾਂ ਚਲੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਵਿਊ ਵਿਖਾਉਂਦਾ ਵਾਂ ਤੇ ਫਿਰ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਬਾਈ ਇਹ ਆ ਸਮੁੰਦਰ ਇੱਥੋਂ ਦਾ, ਕਹਿ ਲਓ ਕਿ Port ਦਾ ਏਰੀਏ ਦਾ, ਤੇ ਪਾਣੀ ਦਾ ਲੈਵਲ ਤੁਸੀਂ ਆਪ ਵੇਖ ਲਓ ਵੀ ਮੈਨੂੰ ਲੱਗਦਾ, ਮੇਰਾ ਖਿਆਲ ਆ ਵੀ ਉਹ ਉੱਥੇ ਤਾਂ ਜਮਾਂ ਹੀ ਥੱਲੇ ਰੜਾ ਨਿਕਲਿਆ ਹੁੰਦਾ ਇਹਦਾ, ਮਾੜਾ ਮਾੜਾ ਗਿੱਬ ਜੀ ਹੈ ਨਾ ਜਿੱਥੇ ਮੈਂ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾਉਣਾ। ਤੇ ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਮੈਂ ਉਹਨੂੰ ਸਿਕਿਉਰਿਟੀ ਵਾਲੇ ਨੂੰ ਪੁੱਛਿਆ ਤਾਂ ਉਹ ਮੈਨੂੰ ਗਾੜੀਓਂ ਕਹਿੰਦਾ ਵੀ ਯਾਰ ਕੋਈ ਪ੍ਰੋਬਲਮ ਨਹੀਂ ਗੀ ਇਹਦੇ ਵਿੱਚ, ਵੀ ਜਿੱਦਾਂ ਕਹਿ ਲਓ ਕਿ ਵੀ ਪਾਣੀ ਵਾਲੀ ਜੇ ਗੱਲ ਕਰੀਏ ਤੇ ਉਹ ਕਹਿੰਦਾ ਵੀ ਇੱਥੇ ਕੀ ਆ ਕਿ ਪਾਣੀ ਦਾ ਲੈਵਲ ਸਵੇਰ ਨੂੰ ਡਾਊਨ ਹੋ ਜਾਂਦਾ ਵਾ ਤੇ ਰਾਤ ਨੂੰ ਅਪ ਹੋ ਜਾਂਦਾ ਵਾ। ਉਹ ਵੇਖ ਰਹੇ ਵੀ ਇੱਕ ਟਾਪੂ ਵੀ ਆ, ਠੀਕ ਨਹੀਂ, ਛੋਟਾ ਜਿਹਾ, ਤੇ ਇੱਕ ਉਹ ਅੱਗੇ ਵੀ ਆ, ਸਹੀ ਕਿ ਨਹੀਂ, ਜ਼ੂਮ ਉਹਨਾਂ ਨਹੀਂ ਚੱਕ ਰਿਹਾ। ਤੇ ਉਹ ਕਹਿੰਦਾ ਵੀ ਸਵੇਰੇ ਕਹਿ ਲਓ ਕਿ ਵੀ ਇਹ ਹੈ ਨਾ ਡਾਊਨ ਹੋ ਜਾਂਦਾ ਵਾ ਤੇ ਸ਼ਾਮਾਂ ਨੂੰ ਇਹ ਪਾਣੀ ਦਾ ਲੈਵਲ ਇੱਥੇ ਕਹਿੰਦਾ ਅਪ ਹੋ ਜਾਂਦਾ ਵਾ। ਵੇਖ ਲਓ ਵੀ ਕੁਦਰਤ ਦੇ ਸਮੁੰਦਰ ਵੀ ਵੇਖ ਲਓ, ਕੁਦਰਤ ਇੱਕ ਕਹਿ ਲਓ ਕਿ ਬਣਾਈਆਂ ਹੋਈਆਂ ਇਹ ਚੀਜ਼ਾਂ। ਤੇ ਮੈਂ ਇੱਥੇ ਆਇਆ ਸੀਗਾ ਗੱਡੀ ਖਾਲੀ ਕਰਨ, ਤੇ ਇਹ ਹੈਗਾ ਵਾ ਬਰਥ ਦੇ ਨਾਲੋਂ ਵੇਖ ਲਓ ਵੀ ਵਾਹਵਾ ਪਾਣੀ ਡਾਊਨ ਆ ਇੱਥੇ, ਨਹੀਂ ਤੇ ਕੋਈ ਜ਼ਿਆਦਾ ਇੰਨਾ ਨੀਗਾ ਹੁੰਦਾਗਾ। ਤੇ ਇੱਥੇ ਵੇਖ ਲਓ ਵੀ ਉਹ ਮੈਨੂੰ ਬਾਈ ਦੱਸਦਾ ਵੀ ਕਹਿੰਦਾ ਵੀ ਸਵੇਰੇ ਡਾਊਨ ਤੇ ਸ਼ਾਮਾਂ ਨੂੰ ਕਹਿ ਲਓ ਕਿ ਇਹ ਅਪ ਹੋ ਜਾਣਾ ਵਾ ਕਹਿੰਦਾ। ਤੇ ਉਹ ਵੇਖ ਲਓ, ਮੈਂ ਕਹਿੰਦਾ ਵੀ ਧਰਤੀ ਜਿੱਦਾਂ ਨਾ ਥੱਲੇ ਦਿਸਣ ਵਾਲਾ ਕੰਮ ਹੁੰਦਾ ਨਾ, ਇਹਦਾ ਗਿੱਬ ਜੀ ਬਣੀ ਹੋਈ ਆ ਜਿੱਦਾਂ, ਸਾਰੀ ਇਦਾਂ ਹੀ ਆ। ਤੇ ਉਹ ਛੋਟਾ ਜਿਹਾ ਟਾਪੂ ਜਿਹਾ ਟਾਈਪ ਆ ਵਿੱਚ। ਮੈਂ ਤਾਂ ਹੈਰਾਨ ਰਹਿ ਗਿਆ ਯਾਰ ਦੇਖ ਕੇ ਯਾਰ ਵੀ ਇਹ ਚੀਜ਼ ਕੀ ਆ। ਤੇ ਉਹ ਸ਼ਿਪ ਇੱਕ ਆ ਰਿਹਾ ਵਾ ਸ਼ਾਇਦ ਜਿਹਦੇ ਵਿੱਚ ਆਪਾਂ ਗੱਡੀ ਖਾਲੀ ਕਰਨੀ ਆ, ਉਹੀ ਆ ਰਿਹਾ ਵਾ, ਠੀਕ ਨਹੀਂ। ਸੋ ਬਾਈ ਇਹ ਸੀਗੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਤੇ ਵੈਸੇ ਵੀ ਚਲੋ ਇਹ ਕੁਦਰਤੀ ਇੱਕ ਕਹਿ ਲਓ ਕਿ ਵੱਖਰੀ ਚੀਜ਼ ਮੈਂ ਵੇਖੀ ਇੱਥੇ। ਤੇ ਇੱਕ ਥੋੜ੍ਹਾ ਘਣਾ ਡਾਊਨ ਤਾਂ ਅਪ ਹੋਵੇ ਤਾਂ ਵੱਖਰੀ ਗੱਲ ਆ, ਮੰਨੀਏ ਹਾਂ ਵੀ ਨਾਰਮਲ ਜਿੱਦਾਂ ਆਪਾਂ ਆਪ ਹੀ ਸੁਣਦੇ ਆ ਵੀ ਸਮੁੰਦਰ ਜਿਹੜਾ ਵਾ ਸਵੇਰ ਨੂੰ ਡਾਊਨ ਤੇ ਸ਼ਾਮਾਂ ਨੂੰ ਕਹਿ ਲਓ ਕਿ ਚੜ੍ਹਿਆ ਹੋਇਆ ਹੁੰਦਾ ਵਾ, ਪਰ ਆਹ ਬਹੁਤ ਜ਼ਿਆਦਾ ਯਾਨੀ ਕਿ ਕਹਿ ਲਓ ਉੱਥੋਂ ਤੱਕ ਕੈਮਰੇ ਦਾ ਜ਼ੂਮ ਨਹੀਂ ਗਿਆ, ਥੋੜ੍ਹਾ ਦੂਰ ਸੀਗਾ, ਤੇ ਅਪ ਐਂਡ ਡਾਊਨ ਆ ਜਿਹੜੀ ਪਾਣੀ ਦੀ ਕਹਿ ਲਓ ਕਿ। ਤੇ ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਯਾਰ ਇਹਦੀ ਵੀਡੀਓ ਬਣਾਈਏ। ਤੇ ਮੈਂ ਵੀ ਇੱਥੇ ਗੱਡੀ ਖਾਲੀ ਕਰਾਉਣ ਆਇਆ ਸੀ, ਇੱਕ ਉਹ ਸ਼ਿਪ ਆ ਰਿਹਾ ਸ਼ਾਇਦ ਉਹਦੇ ਵਿੱਚ ਹੀ ਮੇਰੀ ਗੱਡੀ ਖਾਲੀ ਹੋਵੇ। ਕਹਿੰਦਾ ਜੀ ਅੱਠ ਵਜੇ ਲੱਗ ਜਾਣਾ ਵਾ ਤੇਰਾ ਸ਼ਿਪ, ਠੀਕ ਨਹੀਂ? ਤੇ ਇੱਕ ਮਿੰਟ ਮੈਂ ਤੁਹਾਨੂੰ ਸ਼ਿਪ ਦਿਖਾਉਣਾ, ਉਹ ਬੋਟ ਪਾ ਕੇ ਲੈ ਕੇ ਆ ਰਹੀ ਆ ਬਾਈ। ਆਹ ਆ ਰਿਹਾ ਵਾ ਸ਼ਿਪ, ਬੋਟ ਪਾ ਕੇ ਖਿੱਚ ਕੇ ਲੈ ਕੇ ਆਉਂਦੀ ਪਈ ਆ। ਤੇ ਆਹ ਖੜੀ ਆ ਆਪਣੀ ਗੱਡੀ, ਤੇ ਇੱਕ ਆ ਹੋਰ ਬਾਈ ਆਇਆ, ਇਹ ਇੱਥੋਂ ਦੀ German ਦੀ ਗੱਡੀ ਆ, ਇਹ ਵੀ ਖਾਲੀ ਹੋਣੀ ਆ ਸ਼ਿਪ ਦੇ ਵਿੱਚ। ਆ ਬਾਈ ਕਿੱਦਾਂ ਲੱਗੀ ਵੀਡੀਓ ਤੇ ਦੱਸਿਓ ਆਪਣੇ ਵਿਚਾਰ, ਠੀਕ ਆ? ਤੇ ਫਿਰ ਮਿਲਦੇ ਆ ਅਗਲੀ ਵੀਡੀਓ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।